ਚਾਰ ਜਣੇ ਆਏ ਹੋਲੀ ਸ਼ਰਾਬ ਨਾਲ ਟੁੰਨ ਫੁੱਲ, ਫਿਲਮ ਦੇਖਣ ਦੇ ਸੀਗੇ।
ਹਾਂਜੀ, ਹਾਂਜੀ।
ਫਿਲਮ ਦੇਖਦੇ ਦੇਖਦੇ ਅੰਦਰ ਵੜੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ। ਬੈੱਡ ਤੋਂ ਉੱਤਰ ਕੇ ਕਹਿੰਦੇ ਥੱਲੇ ਬਹਿ ਜਾਓ। ਇਹ ਕਹਿੰਦੇ ਕਿੱਦਾਂ ਅਸੀਂ ਥੱਲੇ ਬਹਿ ਜਾਈਏ? ਉਹਨਾਂ ਨੇ ਮੇਰੇ ਏਦਾਂ ਸਿਰ ਤੇ ਹੱਥ ਰੱਖਿਆ, ਮਾੜਾ ਜਿਹਾ ਦਰਵਾਜ਼ਾ ਭੇੜ ਕੇ ਮੈਨੂੰ ਪਹਿਲਾਂ ਇੱਥੋਂ ਫੜਿਆ। ਇਹਨਾਂ ਨੇ ਕਿਹਾ ਤੂੰ ਮੇਰੀ ਜਨਾਨੀ ਨੂੰ ਕਿੱਦਾਂ ਹੱਥ ਲਾਇਆ, ਪਤਾ ਨਹੀਂ ਮੈਨੂੰ, ਇਹਨਾਂ ਦੇ ਯਾਰ ਦੋਸਤ ਸੀਗੇ ਉਹ।
ਕੌਣ ਹੈ, ਕੌਣ ਸੀਗੇ ਉਹ?
ਇਹਨਾਂ ਦੀ ਬੋਲਚਾਲ ਬਿਲਕੁਲ ਬੰਦ ਹੈ।
ਅੱਗੇ ਵੀ ਅੱਗੇ ਆਉਂਦੇ ਸੀ?
ਬਿਲਕੁਲ ਬੰਦ ਹੈ। ਕਨੇ ਮੇਰੀ ਬਾਂਹ ਫੜ ਲਈ। ਇਹਨਾਂ ਨੇ ਮੈਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪਹਿਲਾਂ ਇਹਨਾਂ ਦੇ ਮਾਰਨ ਲੱਗ ਪਏ। ਗੁੱਟ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਜੱਫੀ ਪਾ ਕੇ ਮੇਰੇ ਪਿੱਛੋਂ ਦੀ ਗੁੱਤ ਫੜ ਕੇ ਤੇ ਇੱਥੋਂ ਦੀ ਮੈਨੂੰ ਫੜ ਕੇ ਤੇ ਮੇਰੇ ਇੱਥੇ ਰੋੜ ਪੈ ਗਿਆ।
ਪਿਊਸ਼ ਸੀਗਾ, ਨਾਲ ਜੱਸੂ ਸੀਗਾ, ਇੱਕ ਸਾਬੀ ਸੀ ਮੁੰਡਾ, ਨਾਲ ਇੱਕ ਦੇ ਤਿੰਨ ਚਾਰ ਜਣੇ ਹੋਰ ਸੀਗੇ, ਉਹਨਾਂ ਦਾ ਨਾਂ ਨਹੀਂ ਪਤਾ ਮੈਨੂੰ। ਇੱਦਾਂ ਹੀ ਆਏ, ਸ਼ਰਾਬ ਸ਼ਰੂ ਪੀਤੀ ਵੀ, ਨਸ਼ਾ ਪਤਾ ਨਹੀਂ ਕੀ ਕੀਤਾ ਕੀ ਨਹੀਂ, ਸਿੱਧੇ ਕਮਰੇ ਦੇ ਅੰਦਰ ਆ ਗਏ। ਅਸੀਂ ਕਿਹਾ ਕੀ ਹੋਇਆ? ਕਹਿੰਦੇ ਇਹ ਅਸੀਂ ਉੱਦਾਂ ਹੀ ਆਏ ਆ। ਅਸੀਂ ਕਿਹਾ ਉੱਦਾਂ ਕਿਉਂ ਆਏ ਹੋ, ਦੱਸੋ ਗੱਲ ਕੋਈ ਹੈਗੀ ਦੱਸੋ। ਅੰਦਰ ਆ ਕੇ ਸਿਗਰਟਾਂ ਪੀਣ ਲੱਗ ਪਏ। ਤੇ ਅਸੀਂ ਕਿਹਾ ਤੁਸੀਂ ਗੱਲ ਦੱਸੋ, ਕੋਈ ਗੱਲ ਆ ਜਾਂ ਕੋਈ ਬਾਤ ਆ ਜਾਂ ਕੋਈ ਲੜਾਈ ਆ, ਕੋਈ ਝਗੜਾ ਆ ਕੁਛ।
ਮਿੰਟਾਂ ਬਾਅਦ ਆਏ।
ਆਂਦੇ ਸਾਰ ਹੀ ਜਨਾਨੀ ਦੇ ਇੱਥੇ ਗਲੇ ਪੈਣ ਲੱਗ ਪਏ।
ਮੈਂ ਰੋਟੀ ਪਾਣ ਗਈ ਆ, ਮੈਂ ਅੰਦਰ ਐਂਟਰ ਕੀਤੀ ਆ, ਅੰਦਰ ਐਂਟਰ ਕਰਦੇ ਸਾਰ ਹੀ ਮੇਰੇ ਅੰਦਰ ਘਰ ਦੇ ਚਾਰ ਪੰਜ ਇੱਟਾਂ ਆਈਆਂ।
ਦੁਬਾਰਾ ਫੇਰ ਆ ਗਏ।
ਜੇ ਮੈਂ ਏਦਾਂ ਹੀ ਲੰਘਦੀ ਹੁੰਦੀ, ਮੇਰੇ ਸਿਰ 'ਚ ਵੱਜ ਜਾਂਦੀ, ਕੌਣ ਜ਼ਿੰਮੇਵਾਰ ਸੀ?
ਮਤਲਬ ਕਿ ਪਹਿਲਾਂ ਪਹਿਲਾਂ ਆਏ, ਉਦਾਂ ਤੁਹਾਨੂੰ ਕੁੱਟ ਕੇ ਗਏ, ਦੁਬਾਰਾ ਆ ਕੇ ਇੱਟਾਂ ਮਾਰੀਆਂ ਉਹਨਾਂ ਨੇ।
ਨਹੀਂ, ਜਿਹੜੇ ਨਾਲ
ਦੁਬਾਰਾ ਫੇਰ ਹੁਣ ਆਏ ਆ।
ਉਹਦੇ ਖਿਲਰੇ ਪਏ ਮੇਰੇ, ਮੈਂ ਵਾਲ, ਇੰਨੀ ਹਿੰਮਤ ਨਹੀਂ ਮੈਂ ਆਪਣਾ ਸਿਰ ਵਾਹ ਕੇ ਦੇਖ
ਇੰਨਾ ਵੀ ਨਹੀਂ ਉਹਨਾਂ ਨੂੰ ਹੈਗਾ ਕਿ ਲੇਡੀਜ਼ ਨੂੰ ਹੱਥ ਪਾ
ਲੇਡੀਜ਼ ਨੂੰ ਜਿੱਦਾਂ ਕਿੱਦਾਂ ਹੱਥ ਚੱਕਦਾ?
ਪਹਿਲੇ ਫੋਨ ਲਾਉਂਦੇ ਨੇ 100 ਨੰਬਰ ਤੇ, 112 ਤੇ, ਕੋਈ ਵੀ ਨੰਬਰ ਲੱਗਾ।
ਇਹਨਾਂ ਨੇ ਉਹਨੂੰ ਬੈੱਡ ਤੇ ਸੁੱਟਿਆ, ਉਹਨੇ ਮੈਨੂੰ ਆਪਣੇ ਉੱਪਰ ਸੁੱਟ ਲਿਆ। ਆਪਣੇ ਉੱਪਰ ਸੁੱਟ ਕੇ ਮੇਰੇ ਵਾਲ ਪੁੱਟੇ।
ਟੋਟਲ ਕਿੰਨੇ ਜਾਣੇ ਸੀ ਮੁੰਡੇ?
ਚਾਰ ਜਾਣੇ।
ਅੱਛਾ।
ਹਾਂਜੀ।
ਨਹੀਂ, ਜਦੋਂ ਦੁਬਾਰਾ ਆਏ ਉਦੋਂ ਕਿੰਨੇ ਮੁੰਡੇ
ਉਦੋਂ 6-7 ਜਣੇ ਸੀ।
ਤੇ ਜਿਹੜੇ ਬਾਕੀ ਆਏ ਨਾਲ, ਉਹਨਾਂ ਨੂੰ ਕਦੀ ਦੇਖਿਆ ਤੁਸੀਂ ਉਹਨਾਂ ਨੂੰ ਕਿ ਜਿਹੜੇ ਬਾਕੀ ਮੁੰਡੇ?
ਮੈਂ ਇੱਕ ਦੇਖਿਆ ਵਾ, ਉਹ ਰਹਿੰਦਾ ਵਾ ਉੱਥੇ
ਪਹਿਲੇ ਕਦੀ ਨਹੀਂ ਦੇਖੇ ਜੀ?
BMC ਚੌਂਕ ਲਾਗੇ।
BMC ਚੌਂਕ।
ਠੀਕ ਹੈ।
ਹਾਂਜੀ, ਬਸ।
ਤੇ ਉਹਦਾ ਕੀ ਮਤਲਬ ਕਿ ਕੰਮ ਕੀ ਸੀ ਇੱਥੇ ਆਣਾ, ਕੀ ਚੱਕਰ ਕੀ ਸੀ?
ਪਤਾ ਨਹੀਂ ਭਾਜੀ, ਇਹਨਾਂ ਦੀ ਮਾੜੀ ਜਿਹੀ ਫੋਨ ਤੇ ਸੁੱਖੇ ਭਾਈ ਨਾਲ ਬਹਿਸ ਹੋਈ ਆ।
ਪਰ ਉਹ ਇਹਨਾਂ ਨਾਲ ਹੋਈ ਹੋਊਗੀ ਨਾ।
ਸਾਡੇ ਨਾਲ, ਮੇਰੇ ਹਸਬੈਂਡ ਨਾਲ ਤੇ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਉਹਦਾ।
ਨਾ ਕੋਈ ਫੋਨ ਆਇਆ।
ਨਾ ਨਹੀਂ ਚੱਕਦਾ ਕੋਈ।
ਅਸੀਂ ਨਾ ਬੁਲਾਉਂਦੇ ਆ, ਨਾ ਕੁਛ।
ਤੇ ਪਰ ਕਿਸੇ ਦੇ ਘਰ 'ਚ ਤਾਂ ਨਹੀਂ ਨਾ ਦਾਖਲ ਹੋਣਾ ਚਾਹੀਦਾ, ਬਾਹਰੋਂ ਬਾਹਰ ਗੱਲ ਹੁੰਦੀ ਜਾਂ ਜੇ ਨਹੀਂ ਬੋਲਚਾਲ ਹੈਗਾ ਜਾਂ ਕੁਛ ਵੀ।
ਸਕਦੀ ਆ, ਵੀਡੀਓ ਵੀ ਕੱਢ ਕੇ ਦੇ ਸਕਦੀ ਆ। ਹਾਂਜੀ, CCTV ਕੈਮਰੇ ਲੱਗੇ ਹੋਏ, ਬਾਹਰ ਵੀ ਲੱਗੇ ਤੇ ਅੰਦਰ ਵੀ ਲੱਗੇ ਹੋਏ।
ਨਹੀਂ, ਆਏ ਕਿੱਦਾਂ ਸੀਗੇ ਉਹ? ਵੈਪਨ ਵੂਪਨ ਵੀ ਸੀਗੇ ਉਹਨਾਂ ਕੋਲ?
ਗੱਡੀ ਸੀਗੀ, ਵੈਪਨ ਵੂਪਨ ਹੋਣਾ ਉਹਨਾਂ ਦੇ ਕੋਲ।
ਕੋਈ ਹਥਿਆਰ ਹੈਗਾ ਸੀ ਉਹਨਾਂ ਦੇ ਹੱਥ?
ਹਥਿਆਰ ਲੱਗੇ ਹੋਏ ਉਹਨਾਂ ਦੇ ਡੱਬ ਦੇ ਵਿੱਚ, ਪਰ ਆਪਾਂ ਦੇਖੇ ਨਹੀਂ ਹੈਗੇ।
ਆਪਾਂ ਦੇਖੇ ਨਹੀਂ ਹੈਗੇ।
ਤੇ ਵਰਨਾ ਗੱਡੀ ਸੀਗੀ, ਇੱਕ ਬਲੀਨੋ ਸੀਗੀ। ਜਦੋਂ ਹੁਣ ਆਏ, ਪਹਿਲੇ ਬਲੀਨੋ 'ਚ ਆਏ ਆ, ਹੁਣ ਵਰਨਾ 'ਚ ਆਏ ਆ, ਹੁਣ ਵਰਨਾ 'ਚ ਆਏ ਆ, ਪਹਿਲੇ ਬਲੀਨੋ 'ਚ ਆਏ ਸੀਗੇ।
ਤੇ ਤੁਹਾਨੂੰ ਕੀ ਲੱਗਦਾ ਕਿ ਹਮਲਾ ਕਰਨ ਦਾ ਕਾਰਨ ਕੀ ਹੋ ਸਕਦਾ?
ਭਾਈ, ਕੋਈ ਗੱਲ ਹੀ ਨਹੀਂ, ਕੋਈ ਗੱਲ, ਕੋਈ ਗੱਲਬਾਤ ਵੀ ਨਹੀਂ ਕੋਈ।
ਭਾਜੀ, ਕੋਈ ਗੱਲਬਾਤ ਨਹੀਂ ਸੀਗੀ, ਸਾਲ ਹੋ ਗਿਆ ਆਪਣਾ।
ਮੈਂ ਉਹੀ ਕਹਿ ਰਿਹਾ ਕਿ ਸਾਲ ਹੋ ਗਿਆ ਤੇ ਤੁਹਾਡੀ ਬੋਲਚਾਲ ਨਹੀਂ ਹੈਗੀ, ਪਰ ਕੀ ਕਾਰਨ ਸੀ ਕਿ ਅੱਜ ਸਾਲ ਬਾਅਦ ਤੁਹਾਡੇ ਘਰ ਹਮਲਾ ਕਰਨ ਆਏ ਹੋ?
ਕੋਈ ਗੱਲ ਦਾ ਪਤਾ ਹੀ ਨਹੀਂ ਭਾਈ, ਕੋਈ ਗੱਲ ਦਾ
ਭਾਜੀ, ਅਸੀਂ ਆਪਣੇ ਇੰਜੋਏ ਨਾਲ ਇੰਜੋਇਮੈਂਟ ਕਰ ਰਹੇ, ਸਾਰੀ ਫੈਮਿਲੀ ਸਾਡੀ ਇੱਕ ਕਮਰੇ 'ਚ ਬੈਠੀ ਆ, ਠੀਕ ਹੈ, ਇੱਕ ਕਮਰੇ 'ਚ ਬੈਠੀ ਆ, ਮਤਲਬ ਹੀ ਨਹੀਂ ਕਿਸੇ ਦਾ ਗੇਟ ਮੂਹਰੇ ਗੇਟ ਖੋਲ ਕੇ ਅੰਦਰ ਆਉਣ ਦਾ, ਹਨਾ?
ਤੇ ਪਰਿਵਾਰਕ ਮੈਂਬਰ ਸਾਰੇ, ਹੋਰ ਕੌਣ ਕੌਣ ਸੀਗਾ ਅੰਦਰ ਜਦੋਂ ਇਹ ਆਏ?
ਸਾਰੀ ਫੈਮਿਲੀ ਅਸੀਂ ਬੈਠੇ ਸਾਰੀ ਫੈਮਿਲੀ ਅੰਦਰ ਬੈਠੇ ਸੀ।
ਤੇ ਸਾਰੇ ਸੀਗੇ, ਫੈਮਿਲੀ ਪੂਰੀ ਬੈਠੀ?
ਸਾਡੀ ਲਾਈਟ ਬਾਹਰਲੀ ਬੰਦ ਸੀਗੀ ਤੇ ਅਸੀਂ ਸਾਰੀ ਫੈਮਿਲੀ ਅੰਦਰ ਬਹਿ ਕੇ ਫਿਲਮ ਦੇਖ ਰਹੇ ਸੀ।
ਤੇ ਪੁਲਿਸ ਨੂੰ ਇਨਫੋਰਮੇਸ਼ਨ ਕਿੰਨੀ ਦੇਰ ਬਾਅਦ ਇਤਲਾਹ ਦਿੱਤੀ ਤੁਸੀਂ?
ਪਹਿਲੇ ਕੀਤਾ ਫੋਨ।
ਪਹਿਲਾਂ
ਪਹਿਲਾਂ ਵੀ ਕੀਤਾ ਫੋਨ, ਚੱਕਦੇ ਨਹੀਂ ਪਈ।
ਪਹਿਲਾਂ ਕਿੰਨੇ ਫੋਨ ਕੀਤੇ ਆ? ਮੈਂ ਆਪਣੇ ਫੋਨ ਤੋਂ ਵੀ ਕਿੰਨੀ ਵਾਰੀ ਲਗਾ ਚੁੱਕੀ ਹਾਂ, ਨਹੀਂ ਚੱਕ ਰਹੇ ਫੋਨ।
ਭਾਈ, ਜਿਹੜੇ ਯਾਰਾਂ ਦੋਸਤਾਂ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਥੇ ਕਿੱਥੇ ਦੇ ਰਹਿਣ ਵਾਲੇ ਆ ਉਹ ਸਾਰੇ? ਨਾਮ ਦੱਸ ਸਕਦੇ ਹੋ ਕਿੱਥੇ ਦੇ?
ਭਾਜੀ, ਉਹਨਾਂ ਚੋਂ ਇੱਕ ਨੂੰ ਜਾਣਦੇ, ਬਾਕੀਆਂ ਨੂੰ ਅਸੀਂ ਨਹੀਂ ਜਾਣਦੇ। ਬਾਕੀਆਂ ਨੂੰ ਅਸੀਂ ਨਹੀਂ ਜਾਣਦੇ।
ਬਸ ਇੱਕ ਨੂੰ ਜਾਣਦੇ, ਬਾਕੀ ਅਨਨੋਨ ਸੀ ਸਾਰੇ।
ਮੁੰਡਾ, ਉਹਨੂੰ ਹੀ ਆਪਾਂ ਜਾਣਦੇ, ਹੋਰ ਆਪਾਂ ਕਿਸੇ ਨੂੰ ਨਹੀਂ ਜਾਣਦੇ।
ਬਾਕੀ ਉਹਦੇ ਨਾਲ ਸੀ।
ਪਹਿਲਾਂ ਮੇਰੀ ਮੰਮੀ ਡਿੱਗੇ, ਮੰਮੀ ਇੱਧਰ ਆ। ਪਹਿਲਾਂ ਮੇਰੀ ਮੰਮੀ ਡਿੱਗੇ, ਮੰਮੀ ਨੂੰ ਇਹਨਾਂ ਨੇ ਕਮਰੇ ਚੋਂ ਧੱਕਾ ਮਾਰਿਆ। ਮੰਮੀ ਆ ਗਏ, ਮੰਮੀ ਨੂੰ ਸ਼ੂਗਰ ਦੀ ਪ੍ਰੋਬਲਮ ਆ। ਮੰਮੀ ਆ ਕੇ ਮੰਜੇ ਤੇ ਬਹਿ ਗਏ, ਮੰਮੀ ਲੰਮੇ ਪੈ ਗਏ। ਫਿਰ ਆ ਕੇ ਕਹਿੰਦੇ, ਆਯੂਸ਼ ਕਹਿੰਦਾ ਆ ਕੇ ਮਾਤਾ ਨੂੰ ਦੇਖ, ਮਾਤਾ ਨੂੰ ਦੇਖ। ਉਸ ਤੋਂ ਬਾਅਦ ਅੰਦਰ ਜਾ ਕੇ ਲੜਨ ਲੱਗ ਗਏ।
ਹਾਂ, ਅੰਦਰ ਫਿਰ ਫੜ ਲਿਆ ਸਾਡੀ ਨੂੰਹ ਦੀ ਬਾਂਹ ਫੜ ਲਈ।
ਮੇਰੀ ਬਾਂਹ, ਪਹਿਲੀ ਗੱਲ ਤਾਂ ਬਗਾਨੀ ਜਨਾਨੀ ਦਾ ਬਾਂਹ ਫੜਨ ਦਾ ਮਤਲਬ ਕੀ ਹਨਾ?
ਬਿਲਕੁਲ, ਘਰ ਦੇ ਅੰਦਰ ਵੜ ਕੇ।
ਘਰ ਦੇ ਅੰਦਰ ਇਹ ਕੋਈ ਚੰਗੀ ਗੱਲ ਹੈ?
ਨਹੀਂ ਤੇ ਉਹਨਾਂ ਨੇ ਕੋਈ ਗੱਲ ਕੀਤੀ ਆ ਕੇ?
ਸਾਹਮਣੇ ਦੇਖ ਲਓ, ਸਾਹਮਣੇ ਇੱਟਾਂ ਪਈਆਂ ਵੀ ਆ ਦੇਖੋ।
ਗਲੀ ਇੱਟਾਂ ਮਾਰ ਗਏ ਨੇ।
ਅੰਦਰ ਵੀ
ਜੇ
ਉਹਨਾਂ ਦੇ ਅੰਦਰ ਵੀ।
ਸੋ ਕਾਫੀ ਜਿਹੜਾ ਇੱਟਾਂ ਉੱਟਾਂ ਵੀ ਦੱਸਿਆ ਜਾ ਰਿਹਾ ਕਿ ਮਾਰ ਕੇ ਗਏ ਆ। ਇਹ jalandhar ਦੇ ਬਸਤੀ 9 ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਆ, jalandhar ਵੈਸਟ ਇਲਾਕੇ ਦੀਆਂ, ਜਿੱਥੇ ਦੱਸਿਆ ਜਾ ਰਿਹਾ ਕਿ ਤਿੰਨ ਚਾਰ ਬੰਦੇ ਜਿਹੜੇ ਆ ਘਰ 'ਚ ਦਾਖਲ ਹੋਏ ਆ। ਉਹਨਾਂ ਨੇ ਆ ਕੇ ਇਹਨਾਂ ਦੇ ਘਰ ਦੇ ਵਿੱਚ ਇੱਟਾਂ ਉੱਟਾਂ ਮਾਰੀਆਂ, ਜੋ ਕਿ ਇਹਨਾਂ ਵੱਲੋਂ ਦੱਸਿਆ ਜਾ, ਪਰ ਸਾਡੇ ਵੱਲੋਂ ਕਿਸੇ ਵੀ ਚੀਜ਼ ਦੀ ਜਿਹੜੀ ਹੈ ਪੁਸ਼ਟੀ ਨਹੀਂ ਕੀਤੀ ਜਾਂਦੀ। ਇਹਨਾਂ ਦੇ ਵੱਲੋਂ ਨਿੱਜੀ ਇਲਜ਼ਾਮ ਜਿਹੜੇ ਲਗਾ ਰਹੇ ਨੇ।
ਇੱਟਾਂ ਮਾਰ ਕੇ ਗਏ ਆ ਇਹਨਾਂ ਦੇ ਘਰੇ ਵੀ। ਆਹ ਦੇਖੋ, ਇਹਨਾਂ ਨੇ ਹੁਣੇ ਪੇਂਟ ਕਰਵਾਇਆ, ਪੇਂਟ ਦੇ ਉੱਤੇ ਇੱਟਾਂ ਦੇਖੋ ਕਿੱਦਾਂ ਚੱਲੀਆਂ ਹੋਈਆਂ।
आपने देखा जिन्होंने ईंटें वगैरह मारी?
मैंने देखा, ऐसे पीट के चल गया, मैं देखे।
अच्छा, आप अंदर ही थे तब?
नहीं, आवाज आई थी कोई?
हाँ, बुआ खड़का के चल गए थे वो।
अच्छा, खड़का हुआ, मतलब पूरे मोहल्ले वालों को परेशान कर गए हैं।
हम लोग अंदर से नहीं देखे।
ਸੋ ਆਂਢ ਗੁਆਂਢ ਵੀ ਦੇਖ ਸਕਦੇ ਕਿ ਜਿਹੜਾ ਕਹਿ ਰਿਹਾ ਜੀ ਇੱਟਾਂ ਦੀ ਆਵਾਜ਼ ਆਈ ਹੈ, ਰੋਲਾ ਪਿਆ।
ਕੋਈ ਬੋਲ ਨਹੀਂ ਰਿਹਾ ਇਸ ਕਰਕੇ ਪਿਆ।
ਮਾਤਾ ਜੀ, ਦੇਖੋ, ਸੌਣ ਦਾ ਟਾਈਮ ਹੈ, ਰੋਟੀ ਪਾਣੀ ਖਾ ਕੇ ਬੰਦੇ ਨੇ ਸੋਣਾ ਹੁੰਦਾ। ਇਸ ਟਾਈਮ ਕਿਸੇ ਦੇ ਘਰ ਜਾਣ ਦਾ ਕੀ ਮਤਲਬ?
10 ਵਜੇ ਗਏ ਨੇ ਸਾਡੇ ਘਰੋਂ।
ਹਾਂ, ਇਸ ਟਾਈਮ ਕੀ ਮਤਲਬ ਕਿਸੇ ਦੇ ਘਰ ਦੇ ਵਿੱਚ ਵੜਨ ਦਾ?
ਤੁਹਾਡੀ ਪੀਤੇ ਹੋਏ ਸੀ।
ਆ ਤੋਂ ਖਾ ਖਾ ਪੀ
ਮੂੰਹ ਸਿਗਰਟਾਂ ਲੱਗ ਸਾਡੇ ਘਰ ਆਏ ਹੋ। ਅਸੀਂ ਸਰਦਾਰ ਬੰਦੇ ਆ।
ਮਤਲਬ ਨਸ਼ਾ ਪੱਤਾ ਕਰਕੇ, ਮਤਲਬ ਗਲਤ।
ਹਾਂ, ਸ਼ਰਾਬਾਂ ਪੀਤੀਆਂ। ਇਹ ਕੀ ਹੈ ਕੱਖ ਤੁਸੀਂ ਅੰਦਰ ਤੇ ਸਾਡੇ ਵੜੀ ਜਾਂਦੇ, ਕਿਉਂ ਵੜੀ ਜਾਂਦੇ? ਨਹੀਂ ਨਹੀਂ, ਅਸੀਂ ਉੱਦਾਂ ਹੀ ਆਏ ਹਾਂ, ਅਸੀਂ ਉੱਦਾਂ ਹੀ ਆਏ। ਕਿ ਤਰੀਕਾ ਹੈ? ਸਾਡਾ ਬੂਹਾ ਖੋਲ ਕੇ ਅੰਦਰ ਵੜ ਗਿਆ ਸਾਡਾ।
तो ਬਿਲਕੁਲ ਕਿਸੇ ਘਰ ਆ ਕੇ ਏਦਾਂ ਤੁਸੀਂ ਕਹਿ ਰਹੇ ਸਿਗਰਟਾਂ ਪੀ ਰਹੇ ਹੋ, ਉੱਪਰੋਂ ਤੁਸੀਂ ਸਰਦਾਰ ਫੈਮਿਲੀ ਹੋ, ਤੋਂ ਤੁਹਾਡੇ ਘਰ ਆ ਕੇ ਸਿਗਰਟਾਂ ਪੀ ਰਹੇ ਹੋ, ਗਲਤ ਗੱਲ ਹੋ ਤਾਂ।
ਬੂਹਾ ਨਹੀਂ ਉਹਨਾਂ ਨੇ ਖੜਕਾਇਆ, ਸਿੱਧੇ ਹੀ ਅੰਦਰ ਵੜ ਗਏ ਸਾਡੇ।
ਮਾਤਾ ਜੀ, ਤੁਹਾਨੂੰ ਕੀ ਲੱਗਦਾ ਕੀ ਕਾਰਨ ਹੈ? ਪਹਿਲਾਂ ਆਉਂਦੇ ਸੀਗੇ ਘਰ ਉਹ?
ਨਹੀਂ।
ਨਹੀਂ, ਘਰ ਤੁਹਾਡਾ ਤੇ ਘਰ ਤੁਹਾਡਾ
ਸਾਲ ਹੋ ਗਿਆ, ਸਾਡੇ ਵੱਡਾ ਬੋਲਦਾ, ਉਹਨੂੰ ਮਾੜੇ ਬਹੁਤ ਬੁਲਾਉਣਾ ਬੰਦ ਕਰ। ਸਾਡੇ ਘਰ ਘੱਟ ਹੀ ਆਉਂਦੇ।
ਮਤਲਬ ਬੋਲ ਚਾਲ ਪਹਿਲਾਂ ਸੀਗੀ, ਹੁਣ ਨਹੀਂ ਹੈਗੀ?
ਹੁਣ ਨਹੀਂ ਹੈਗੀ ਬੋਲ ਚਾਲ ਪਹਿਲੇ।
ਤੇ ਘਰ ਉਦਾਂ ਕਦੀ ਨਹੀਂ ਆਏ ਹੋ?
ਹੁਣ ਕਦੀ ਨਹੀਂ ਆਇਆ ਸਾਡੇ ਘਰ, ਸਾਲ ਹੋ ਗਏ ਨਹੀਂ ਆਇਆ।
ਅੱਛਾ, ਆਏ ਨਹੀਂ ਉਹ, ਮਤਲਬ ਅੱਜ ਸਿੱਧਾ ਹੀ ਆ ਗਏ ਇਦਾਂ ਹੀ?
ਅੱਜ ਸਿੱਧਾ ਹੀ ਆ ਗਏ।
ਵੀਡੀਓ ਹੱਥਾਂ ਹੱਥਾਂ 'ਚ ਫੜੀ ਹੋਈ ਹੈ।
ਅੰਦਰ ਵੜ ਗਏ ਸਾਰੇ। ਸਾਰੇ ਅੰਦਰ ਵੜ ਗਏ। ਇਹ ਪਾਪਾ ਜੀ
ਤੁਹਾਡੇ ਘਰ ਦੇ ਵਿੱਚ ਫੈਮਿਲੀ ਪੂਰੀ ਬੈਠੀ ਇੰਜੋਏ ਕਰ ਰਹੀ ਹੈ ਤੇ ਫਿਰ ਓਪਰੇ ਆਉਣ ਦਾ ਕਿਤੇ ਕਾਰਨ ਹੀ ਨਹੀਂ ਬਣਦਾ।
ਸਾਡਾ ਭਾਜੀ, ਸਾਡੀ ਇੱਕ ਗੱਲ ਆ, ਅਸੀਂ ਕਦੀ, ਸਾਡਾ ਬੱਚਾ ਛੋਟਾ ਆ, ਦੇਖੋ ਬੱਚੇ ਤੋਂ ਵੀ ਮਾਰੋ ਕੈਮਰਾ, ਬੱਚਾ ਸਾਡਾ ਛੋਟਾ, ਸਾਡਾ ਬੱਚਾ ਕਦੀ ਬਾਹਰ ਜਾਂਦਾ, ਕਦੀ ਅੰਦਰ ਜਾਂਦਾ। ਅਸੀਂ ਕੁੰਡੀਆਂ ਲਾ ਕੇ ਨਹੀਂ ਰੱਖ ਸਕਦੇ। ਪਹਿਲਾਂ ਚਾਰ ਆਏ, ਹੁਣ 6
ਤੇ ਤੁਹਾਡੇ ਘਰ ਦੇ ਅੰਦਰ ਵੀ ਇੱਟਾਂ ਮਾਰੀਆਂ?
ਹਾਂਜੀ।
ਦਿਖਾ ਦੇ ਤਾਂ ਕਿੱਥੇ ਹੈਗੀ?
ਅੰਦਰ ਚਲੋ।
ਆ ਦਿਖਾ ਦਿਓ।
ਸੋ ਘਰ ਦੇ ਅੰਦਰ ਦੱਸਿਆ ਜਾ ਰਿਹਾ ਕਿ ਹਮਲਾ ਕਰਕੇ
ਸਵੇਰੇ ਮੈਂ ਤੁਹਾਨੂੰ ਆਪ ਕੱਢ ਕੇ ਦੇਵਾਂਗੀ।
ਤੇ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਅੱਗੇ, ਪੁਲਿਸ ਅੱਗੇ ਕੀ ਮੰਗ ਕਰਦੇ ਹੋ?
ਪੁਲਿਸ ਕਿੰਨੇ ਫੋਨ ਕਰਤੇ, ਪੁਲਿਸ ਅਜੇ ਤੱਕ ਨਹੀਂ ਆਈ। ਹਾਂਜੀ।
ਪਰ ਜੇ ਇੰਨਾ ਵੱਡਾ ਵਿਵਾਦ ਹੋ ਗਿਆ, ਪੁਲਿਸ ਕਿਉਂ ਨਹੀਂ ਆਈ? ਪ੍ਰਸ਼ਾਸਨ ਨੂੰ ਤੁਸੀਂ ਫੋਨ ਵੀ ਕਰ ਦਿੱਤੇ, ਫਿਰ ਵੀ ਪੁਲਿਸ ਨਾ ਆਵੇ।
ਫੋਨ ਬਹੁਤ ਕੀਤੇ, ਫੋਨ ਲੱਗ ਹੀ ਨਹੀਂ ਰਹੇ ਉਹਨਾਂ ਦੇ।
ਹਮਲਾ ਹੋਇਆ, ਪਰਿਵਾਰ ਜਿਹੜਾ ਘਰ ਦੱਸਿਆ ਰਿਹਾ ਬੈਠਾ ਹੋਇਆ ਸੀ, ਬਾਹਰੋਂ ਕੋਈ ਬੰਦੇ ਆਏ, ਉਹਨਾਂ ਨੇ ਆ ਕੇ ਘਰ ਦੇ ਵਿੱਚ ਹਮਲਾ ਕਰ ਦਿੱਤਾ। ਇਹ ਦੇਖੋ ਜੀ, ਪ੍ਰਸ਼ਾਸਨ ਹਾਲੇ ਤੱਕ ਇੱਥੇ ਨਹੀਂ ਪਹੁੰਚਿਆ, ਪਰ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਜੋ ਜਿਵੇਂ ਕਿ ਪਰਿਵਾਰਕ ਮੈਂਬਰ ਦੱਸ ਰਹੇ ਆ ਕਿ ਕਾਫੀ ਬੰਦੇ ਇਹਨਾਂ ਦੇ ਘਰ ਆ ਕੇ
ਮੈਂ ਤਾਂ ਇੱਟਾਂ ਹੀ ਦੇਖੀਆਂ।
ਠੀਕ ਹੈ।
ਹਾਂਜੀ, ਸੀਗਾ ਸਾਡਾ, ਅਸੀਂ ਕੁੰਡੀ ਲਗਾ ਕੇ ਰੱਖੀ।
ਮਗਰ ਜਦੋਂ ਪਹਿਲਾਂ
ਹਾਂਜੀ, ਦਰਵਾਜ਼ਾ ਖੋਲ ਗਿਆ ਉਸ ਮੁੰਡੇ ਨੇ।
ਮਤਲਬ ਉਦਾਂ ਅਣਪਛਾਤਾ ਸੀ, ਤੁਸੀਂ ਉਹਨੂੰ ਕਦੇ ਪਹਿਲਾਂ ਦੇਖਿਆ ਨਹੀਂ ਸੀ ਕਦੇ?
2 ਮਿੰਟ ਮੇਰੇ, 3 ਮਿੰਟ ਮੇਰੇ ਇੱਥੇ ਨਾ ਕੁਝ ਹੁੰਦਾ ਰਿਹਾ। ਮੇਰੇ ਆ ਦੇਖੋ ਰੋਡ ਪਿਆ। 4 ਸਾਲਾਂ ਦੀ ਮੇਰੀ ਕੁੜੀ ਆ, ਮੇਰੀ 4 ਸਾਲਾਂ ਦੀ ਕੁੜੀ, ਮੇਰਾ ਬੱਚੇ ਨੂੰ ਚੱਕ ਕੇ ਲੈ ਜਾਣ, ਫਿਰ ਕੌਣ ਜ਼ਿੰਮੇਵਾਰ ਹੈ? ਠੀਕ ਹੈ ਨਾ? ਮੇਰੇ ਬੱਚੇ ਨੂੰ ਤਾਂ ਮੇਰੇ ਬੱਚੇ ਨੂੰ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਬਸਤੀ 9 jalandhar ਤੋਂ ਸਾਂਝੇ ਕਰ ਰਹੇ ਹਾਂ, jalandhar ਵੈਸਟ ਥਾਣਾ 5 ਦੇ ਅਧੀਨ, ਜਿੱਥੇ ਇਹ ਸਾਰਾ ਵਿਵਾਦ ਹੋਇਆ। ਘਰ ਦੇ ਵਿੱਚ ਬੰਦੇ ਵੜ ਕੇ ਜਿਹੜੇ ਆ, ਜੋ ਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਘਰ ਦੇ ਵਿੱਚ ਵੜ ਕੇ ਹਮਲਾ ਕਰਕੇ ਗਏ ਨੇ। ਇਹ ਉਹ ਘਰ ਆ ਜਿੱਥੇ WX 187 ਬਸਤੀ।